ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀਆ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਅੱਜ ਵਿਹਾਰ ਸਾਰਾ ਫੱਗਣ ਦੀ ਸੰਗਰਾਂਦ ਦਾ ਚੱਲ ਰਿਹਾ ਹੈ। ਪ੍ਰਮਾਤਮਾ ਨੇ ਕਿਰਪਾ ਕੀਤੀ, ਵੀਰਾਂ ਨੇ ਲਾਈਨਾਂ ਕਾਫੀ ਵਾਰ ਸਾਂਝੀਆਂ ਕੀਤੀਆਂ ਤੁਹਾਡੇ ਨਾਲ ਕਿ ਇਸ ਤੋਂ ਵੱਡਾ ਨਹੀਂ ਕੋਈ ਰਾਮ। ਕੌਣ ਕਹਿੰਦਾ ਹੈ? ਫਲਗੁਣ ਅੱਜ ਦਾ ਦਿਹਾੜਾ। ਇਹ ਕਿਹਾ ਕਿਉਂ? ਬਿਧ ਕੀ ਬਣੀ ਕਿ ਸਤਯੁਗ ਦੀ ਧਾਰ ਦੇ ਪ੍ਰਤੀਕ ਵੀਰ ਅਮਰਜੀਤ ਸਿੰਘ ਅਮਰ, ਉਹਨਾਂ ਦੇ ਘਰ ਬੇਟਾ ਹੋਇਆ ਸੀ, ਜਿਹੜੇ ਉਸ ਵੇਲੇ ਮੋਤਬਰ ਸਨ, ਜਿਨ੍ਹਾਂ ਨੂੰ ਉਦੋਂ ਵੀ ਸ਼ੱਕ ਪਿਆ ਸੀ ਤੇ ਹੁਣ ਵੀ ਪਿਆ। ਉਹਨਾਂ ਨੇ ਆਣ ਕੇ ਵਧਾਈਆਂ ਦਿੱਤੀਆਂ ਅੱਜ ਦੇ ਦਿਹਾੜੇ ਤੇ ਕਿ ਤੁਸੀਂ ਦਾਦਾ ਬਣ ਗਏ ਜੇ, ਜਿੱਥੋਂ ਮੁੱਢ ਬੱਝਾ ਇਸ ਗੱਲ ਦਾ। ਪਰਮਾਤਮਾ ਨੇ ਰਾਤ ਨੂੰ ਕਿਰਪਾ ਕੀਤੀ ਕਿ ਇਹ ਤੁਹਾਡੀ ਭੁੱਲ ਹੈ ਕਿ ਮੈਂ ਜਗਤ ਦਾਦਾ ਹਾਂ। ਉੱਥੋਂ ਤੱਕ ਆਪਾਂ ਸਾਰੇ ਪਹੁੰਚਦੇ ਨਹੀਂ, ਉਹ ਦੋ ਲਾਈਨਾਂ ਸਾਂਝੀਆਂ ਕਰਦੇ ਹਾਂ। ਪਰਮਾਤਮਾ ਨੇ ਜੋ ਸੰਸਾਰ ਨਾਂ ਲੈਂਦਾ ਸੀ, ਉਸ ਤਰ੍ਹਾਂ ਤੇ ਉਹਨੇ ਆਪਣਾ ਨਾਂ ਰੱਖਿਆ ਸੀ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਿਹੜਾ ਨਾਂ ਦੁਨਿਆਵੀ ਸੰਸਾਰ ਲੈਂਦਾ ਸੀ, ਉਹ ਨਾਂ ਲੈ ਕੇ ਪੁਕਾਰਿਆ ਕਿ ਜੇ ਤੁਸੀਂ ਉਸ ਨੂੰ ਦਾਦਾ ਸਮਝਦੇ ਜੇ, ਇਹ ਵੀ ਤੁਹਾਡੀ ਭੁੱਲ ਹੈ। ਧਿਆਨ ਦਿੰਦੇ ਰਹੋ ਕਿ ਇਹ ਕਹਾਣੀ ਬਣੀ ਕਿਵੇਂ। ਫਲਗੁਣ ਕਹੇ ਮੈਂ ਆਇਆ ਜਗਤ, ਫਲ ਆਪਣਾ ਨਾਲ ਲਿਆਈਆ। ਪਰਮ ਪੁਰਖ ਦੇ ਵੇਖ ਕੇ ਭਗਤ, ਭਗਵਨ ਸਮਝ ਕੇ ਸੀਸ ਨਵਾਈਆ। ਵੇਲਾ ਸੁਹੰਜਣਾ ਜਾਣ ਕੇ ਵਕਤ, ਵਾਕਿਆ ਵੇਖਿਆ ਚਾਈਂ ਚਾਈਆਂ।
ਜਿਸ ਦਾ ਦੋ ਜਹਾਨਾਂ ਹੁਕਮ ਸਖਤ, ਨਾ ਕੋਈ ਮੇਟੇ ਮੇਟ ਮਿਟਾਈਆ। ਇਹ ਫਲਗੁਣ ਕਹਿ ਰਿਹਾ ਕਿ ਮੈਂ ਜੋ ਦੇਖ ਰਿਹਾ ਹਾਂ ਕਿ ਅੱਜ ਮੇਰੀ ਡਿਊਟੀ ਲੱਗੀ ਹੈ, ਮੈਂ ਜਨ ਭਗਤਾਂ ਨੂੰ ਦੇਖ ਕੇ ਖੁਸ਼ ਤੇ ਹੋਇਆ ਹਾਂ, ਪਰ ਮੈਂ ਉਹਨਾਂ ਨੂੰ ਕਹਿੰਦਾ ਹਾਂ ਕਿ ਤੁਸੀਂ ਵਧਾਈ ਦੇ ਕੇ ਜਗਤ ਵਾਲੀਆਂ ਚੀਜ਼ਾਂ ਮੰਗਦੇ ਹੋ ਖਾਣ ਵਾਸਤੇ ਕਿ ਸਾਨੂੰ ਦਿਓ, ਤੁਸੀਂ ਦਾਤਾ ਬਣੇ ਹੋ, ਪਰ ਇਹਦੇ ਕੋਲੋਂ ਮੰਗੋ ਉਹ ਚੀਜ਼ ਜਿਹਦੇ ਨਾਲ ਤੁਹਾਨੂੰ ਸੱਚਖੰਡ ਵਿੱਚ ਵਾਸ ਮਿਲ ਜਾਵੇ। ਕੀ ਪਰਦਾ ਚੁੱਕਿਆ ਫਲਗੁਣ ਨੇ? ਫਲਗੁਣ ਕਹੇ ਮੰਗਤਿਓ ਮੰਗੋ ਕੀ, ਕੀ ਖਾਣ ਵਾਸਤੇ ਮੰਗਦੇ ਹੋ? ਸੱਚ ਦਿਓ ਜਣਾਈਆ, ਜਿਸ ਨੇ ਤੁਹਾਨੂੰ ਬਣਾ ਲਿਆ ਆਪਣਾ ਪੁੱਤਰ ਧੀ, ਦੂਜਾ ਨਾਤਾ ਨਾ ਕੋਈ ਰਖਾਈਆ। ਸਤ ਧਰਮ ਦਾ ਮਾਰਗ ਲਾ ਕੇ ਲੀਹ, ਰਾਹ ਇੱਕੋ ਰਿਹਾ ਦਰੜਾਈਆ। ਝਗੜਾ ਮੁਕਾ ਕੇ 21 20, ਸੰਮਤ ਸ਼ਹਿਨਸ਼ਾਹੀ ਵਜੀ ਵਧਾਈਆ। ਕਿਹੜਾ ਸਮਾਂ ਸੀ ਉਸ ਵੇਲੇ? ਸ਼ਹਿਨਸ਼ਾਹੀ ਸੰਮਤ 2 ਦਾ, ਫੱਗਣ 1 ਦਾ, ਚੇਤ ਤੋਂ 2 ਹੋਣਾ ਸੀ, 1 ਦਾ। ਝਗੜਾ ਮੁਕਾ ਕੇ 21 20, ਸੰਮਤ ਸ਼ਹਿਨਸ਼ਾਹੀ ਵਜੀ ਵਧਾਈਆ। ਸਤਜੁਗ ਦੀ ਸਾਚੀ ਰੱਖ ਕੇ ਨੀ, ਨਿਵਣ ਸੋ ਅੱਖਰ ਦਿੱਤਾ ਪੜ੍ਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਫਲਗੁਣ ਕਹੇ ਮੰਗਤਿਓ ਮੰਗ ਲੋ ਆਪਣਾ ਦਾਨ। ਐਵੇਂ ਖਾਣ ਵਾਸਤੇ ਨਾ ਮੰਗੋ, ਇਹਦੇ ਕੋਲ ਬਹੁਤ ਕੁਛ ਹੈ, ਉਹ ਮੰਗੋ। ਫਲਗੁਣ ਕਹੇ ਮੰਗਤਿਓ ਮੰਗ ਲੋ ਆਪਣਾ ਦਾਨ, ਦਾਤਾ ਦਾਨੀ ਝੋਲੀ ਪਾਈਆ। ਇਸ ਤੋਂ ਪਰੇ ਹੋਰ ਨਹੀਂ ਭਗਵਾਨ, ਭਾਗਾਂ ਵਾਲਿਓ ਭਾਗ ਨਾ ਕੋਈ ਜਣਾਈਆ। ਇਸ ਤੋਂ ਉੱਪਰ ਨਹੀਂ ਕੋਈ ਕਾਨ। ਇਹਦੇ ਅੱਗੇ ਤੇ ਲੱਖਾਂ ਕਾਨ ਆਣ ਕੇ ਹਾੜੇ ਕੱਢਦੇ ਆ। ਕਾਨ ਤੇ ਉਹਨੂੰ ਵੀ ਸੀਸ ਨਿਵਾਉਂਦਾ ਸੀ। ਅੱਜ ਉਸੇ ਦਾ ਸਹਾਰਾ ਜਿਸ ਨੂੰ ਸ਼ਾਮ ਕਨ੍ਹਈਆ ਸੀਸ ਨਿਵਾਈਆ।
ਉਹਦੇ ਵਿੱਚ ਵੀ ਕੁਝ ਨਜ਼ਰ ਆਉਂਦਾ ਸੀ, ਤਾਂ ਉਹ ਸ਼ਾਮ ਕਨ੍ਹਈਆ ਉਸ ਨੂੰ ਸੀਸ ਨਵਾਉਂਦਾ ਸੀ। ਅੱਜ ਮੇਰੇ ਵੀਰ ਜੋ ਮਰਜ਼ੀ ਬੋਲੀ ਜਾਣ, ਉਹ ਆਪਣੇ ਕਰਮਾਂ ਦਾ ਅਗਲਾ ਲੇਖ ਬਣਾ ਰਿਹਾ ਕਿ ਅੱਗੇ ਸਮਾਂ ਕਿਹੜਾ ਆਉਣਾ ਹੈ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਸੀ ਤੇ ਬਾਲ ਅਵਸਥਾ ਵਿੱਚ ਸਾਹਿਬਜ਼ਾਦਿਆਂ ਮਿਸਤਰੀ ਨੂੰ ਪੁੱਛਿਆ ਸੀ ਕਿ ਤੈਨੂੰ ਸਵਾਦ ਆਉਂਦਾ ਹੈ ਕੋਈ? ਉਸਨੇ ਕਿਹਾ, ਮੇਰਾ ਨਵਾਬ ਖੁਸ਼ ਹੁੰਦਾ ਹੈ। ਉਹਨੇ ਕਿਹਾ, ਤੇਰਾ ਨਵਾਬ ਤੇ ਖੁਸ਼ ਹੁੰਦਾ ਹੈ, ਪਰ ਤੂੰ ਲੱਖ ਮਹੱਲ ਤਿਆਰ ਕੀਤੇ ਹੋਣਗੇ, ਪਰ ਜਿਹੜਾ ਤੂੰ ਮਹੱਲ ਹੁਣ ਤਿਆਰ ਕਰ ਰਿਹਾ, ਤੂੰ ਅਗਲੇ ਕਰਮਾਂ ਦਾ ਲੇਖ ਬਣਾ ਰਿਹਾ ਕਿ ਤੇਰੇ ਨਾਲ ਕੀ ਹੋਣ ਵਾਲਾ ਹੈ। ਹੁਣ ਵੀ ਜੋ ਆਪਾਂ ਉਲਟ ਬੋਲਦੇ ਹਾਂ, ਉਹ ਅਗਲੇ ਕਰਮਾਂ ਦਾ ਲੇਖ ਬਣਾ ਰਹੇ ਹਾਂ ਕਿ ਕੀ ਹੋਣ ਵਾਲਾ ਹੈ। ਜੇ ਉਹਨਾਂ ਨੂੰ ਕੋਈ ਬਾਹਰੋਂ ਨਹੀਂ ਰੋਕਦਾ ਜਿਹੜਾ ਗਲਤ ਬੋਲਦਾ ਹੈ, ਤੇ ਕੋਈ ਪਰਿਵਾਰ ਵਿੱਚੋਂ ਹੀ ਜੰਮ ਪਏ ਕਿ ਤੂੰ ਕੀ ਬੋਲ ਰਿਹਾ ਹੈ। ਹਰ ਬਾਣੀ ਵਿੱਚ ਆਉਂਦਾ ਹੈ ਕਿ ਜਿਸ ਵੇਲੇ ਗੰਗੂ ਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ ਤੇ ਬਾਲ ਅਵਸਥਾ ਵਿੱਚ ਉਹਦੀ ਭਤੀਜੀ ਸੀ, ਜਦੋਂ ਗੰਗੂ ਘਰ ਗਿਆ, ਉਹਨੇ ਕਿਹਾ, ਓ ਕਿਉਂ ਨਿਮਕ ਹਰਾਮੀ ਹੋਇਆ ਅੰਨ੍ਹਿਆ, ਗੰਗੂ ਨੂੰ ਭਤੀਜੀ ਦਿੱਤਾ ਸੁਣਾਈਆ। ਸਾਰੀ ਉਮਰ ਉੱਥੋਂ ਖਾਂਦਾ ਰਿਹਾ, ਅੱਜ ਕੀ ਕਰ ਆਇਆ? ਤੈਨੂੰ ਕਿਸੇ ਨੇ ਰੋਕਿਆ ਨਹੀਂ? ਕੋਈ ਘਰੋਂ ਜੰਮ ਪਏ ਕਿ ਕਿਉਂ ਉਹਨਾਂ ਦੇ ਉਲਟ ਬੋਲਦਾ? ਇਸੇ ਹਰ ਭਗਤ ਦੁਆਰ ਵਿੱਚ ਪ੍ਰਮਾਤਮਾ ਨੇ ਕਿਹਾ ਸੀ, ਇਹ ਕੋਈ ਚੰਦੂ ਵਾਲੀ ਨਹੀਂ ਭੱਠੀ, ਭਗਤ ਦੁਆਰਾ ਨਜ਼ਰੀ ਆਈ ਆ, ਉਹ ਸਤਿਗੁਰ ਦੇ ਸਾਹਮਣੇ ਕੋਈ ਅੰਦਰੋਂ ਸੰਗਤ ਨਾ ਹੋਵੇ ਤੱਤੀ। ਦੂਜੀ ਗੱਲ ਕਹੀ ਸੀ ਕਿ ਇਹਨਾਂ ਬੱਚਿਆਂ ਦੀ ਖਾਤਰ ਜਨ ਭਗਤੋ ਹੋਇਓ ਮੂਲ ਨਾ ਗੰਦੇ, ਇਹ ਮੈਂ ਉਸ ਸਾਨ ਨਾਲ ਚੰਡੇ ਜਿੱਥੇ ਚੰਡੀ ਬੈਠੀ ਸੀਸ ਨਿਵਾਈ। ਉਹ ਕਿਹੜੀ ਚੰਡੀ ਸੀ ਸਾਹਿਬ ਗੋਬਿੰਦ ਪਾਤਸ਼ਾਹ ਦੀ ਜਿਹੜੀ ਸੀਸ ਨਿਵਾਉਂਦੀ ਸੀ? ਆਪਾਂ ਇਹ ਗੱਲ ਦੇਖਣੀ ਹੈ ਕਿ ਕੀ ਕਰ ਰਹੇ ਹਾਂ। ਧਿਆਨ ਦਿੰਦੇ ਰਹੋ। ਇਸ ਤੋਂ ਉੱਪਰ ਨਹੀਂ ਕੋਈ ਕਾਨ, ਗੋਪੀ ਕਾਨ ਐਸੇ ਦੀ ਸੇਵ ਕਮਾਈਆ। ਇਸ ਤੋਂ ਵੱਡਾ ਨਹੀਂ ਰਾਮ, ਸੀਤਾ ਰਾਮ ਬਣ ਖੰਡ ਦੇਣ ਦੁਹਾਈਆ। ਇਸ ਤੋਂ ਪਰੇ ਨਹੀਂ ਇਮਾਮ, ਈਸਾ ਮੂਸਾ ਮੁਹੰਮਦ ਸੀਸ ਨਿਵਾਈਆ। ਇਸ ਤੋਂ ਦੂਰ ਨਹੀਂ ਕੋਈ ਨਿਰਗੁਣ ਨਿਰਵੈਰ ਨਿਰੰਕਾਰ ਸੱਚ ਨਿਸ਼ਾਨ। ਕੀ ਕਹਿੰਦੇ, ਅਸੀਂ ਨਿਰਗੁਣ ਨੂੰ ਲੱਭਣਾ ਹੈ? ਪਹਿਲਾਂ ਨਿਰਗੁਣ ਹੋਣਾ ਪਵੇਗਾ। ਤੇ ਜਿਹੜਾ ਸਾਡੇ ਸਾਹਮਣੇ ਆਇਆ, ਉਹ ਗੁਰੂ ਅਵਤਾਰ ਕੀ ਕਹਿ ਰਹੇ? ਜਿਸ ਤੋਂ ਦੂਰ ਨਹੀਂ, ਇਸ ਤੋਂ ਦੂਰ ਨਹੀਂ ਕੋਈ ਨਿਰਗੁਣ ਨਿਰਵੈਰ ਨਿਰੰਕਾਰ ਸੱਚ ਨਿਸ਼ਾਨ। ਨਾਨਕ ਗੋਬਿੰਦ ਗਏ ਸਮਝਾਈਆ।
ਇਹ ਤੇ ਪਰਮਾਤਮਾ ਦੀ ਕਿਰਪਾ ਹੈ ਕਿ ਸਾਨੂੰ ਇਹ ਸਮਾਂ ਮਿਲ ਗਿਆ, ਨਹੀਂ ਤੇ ਕਿਸੇ ਨੂੰ ਸਮਾਂ ਨਹੀਂ ਮਿਲਦਾ। ਮੈਂ ਉੱਥੇ ਚਲਿਆ ਜਾਵਾਂ ਜਿੱਥੇ ਉਹ ਦਾਦਾ ਸਮਝ ਕੇ ਵਧਾਈਆਂ ਦਿੰਦੇ ਸੀ ਤੇ ਖਾਣ ਵਾਸਤੇ ਮੰਗਦੇ ਸੀ। ਇਹ ਤੇ ਗੁਰੂ ਅਵਤਾਰ ਲਿਖ ਕੇ ਗਏ ਕਿ ਜਿਸ ਵੇਲੇ ਉਹ ਆਇਆ, ਉਹ ਏਡਾ ਵੱਡਾ ਭੰਡਾਰਾ ਖੋਲ੍ਹ ਦੇਵੇਗਾ, ਜਿਹੜਾ ਇੱਕ ਛਿਨ ਭਰ ਦਰਸ਼ਨ ਦਿੰਦਾ ਸੀ, ਉਹ ਲੰਗਰ ਲਾ ਦੇਵੇਗਾ ਆਪਣੇ ਦਰਸ਼ਨਾਂ ਦਾ। ਫਲਗੁਣ ਕਹੇ ਜਨ ਭਗਤੋ, ਤੁਹਾਨੂੰ ਸਦਾ ਵਧਾਈ। ਤੁਸੀਂ ਤੇ ਵਧਾਈ ਦਿੰਦੇ ਹੋ ਨਾ, ਫਲਗੁਣ ਕਹਿੰਦਾ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਹਾਨੂੰ ਇਹਨੇ ਆਪਣੇ ਬੱਚੇ ਬਣਾ ਲਿਆ ਹੈ। ਫਲਗੁਣ ਕਹੇ ਜਨ ਭਗਤੋ, ਤੁਹਾਨੂੰ ਸਦਾ ਵਧਾਈ, ਵਾਧਾ ਤੁਹਾਡੇ ਵਿੱਚ ਬਣਾਈਆ। ਭਗਤਾਂ ਵਿੱਚ ਭਗਤ ਮਿਲ ਕੇ ਬਣਿਆ ਭਾਈ, ਜਿੰਨੇ ਜਨਮ ਲਿਆ ਸੀ ਉਸ ਦਾ। ਵੱਡਾ ਛੋਟਾ ਨਾ ਕੋਈ ਵਿਖਾਈਆ, ਉਹ ਜਿਸ ਦਾ ਪਿਛਲਾ ਲੇਖਾ ਲੈਣਾ ਦੇਣਾ ਨਾਨਕ ਦੱਸ ਕੇ ਗਿਆ ਰਾਈ। ਇਹ ਕਿਉਂ ਖੇਡ ਹੋਈ ਹੈ? ਰਹਿਬਰ ਹੋ ਕੇ ਆਪ ਜਣਾਈਆ, ਦਾਤਾ ਦਾਨੀ ਦੇਵਣਹਾਰ ਬੇਪਰਵਾਹੀ, ਬੇਪਰਵਾਹ ਆਪਣਾ ਰੰਗ ਚੜ੍ਹਾਈਆ। ਸੋ ਸਾਹਿਬ ਸੁਆਮੀ ਅੰਤਰਜਾਮੀ ਪਰਦਾ ਓਹਲਾ ਰਿਹਾ ਉਠਾਈ। ਕੀ ਕਹਿੰਦਾ ਫਲਗੁਣ ਕਿ ਇਹ ਪ੍ਰਮਾਤਮਾ ਜੋ ਤੁਹਾਡੇ ਸਾਹਮਣੇ ਸਾਖਿਆਤ ਹੈ, ਇਹ ਆਪਣਾ ਪਰਦਾ ਉਠਾ ਰਿਹਾ ਹੈ। ਇਹਦੇ ਬਾਰੇ ਕੌਣ ਦੱਸ ਕੇ ਗਏ? ਧਿਆਨ ਦਿੰਦੇ ਰਹੋ। ਫਲਗੁਣ ਕਹੇ ਭਗਤੋ ਦੱਸਾਂ ਸਾਖਿਆਤ, ਸਹਿਜ ਸਹਿਜ ਸਮਝਾਈਆ। ਉਹ ਵੇਦ ਵਿਆਸਾ ਲਿਖ ਕੇ ਗਿਆ ਨਾਲ ਕਲਮ ਦਵਾਤ। ਇਸ ਖੇਲ ਬਾਰੇ ਕਿ ਇਹ ਪਰਮਾਤਮਾ ਨੇ ਵੇਦ ਵਿਆਸਾ ਲਿਖ ਕੇ ਗਿਆ ਨਾਲ ਕਲਮ ਦਵਾਤ, ਪੁਰਾਣ ਭਵਿੱਖ ਵਿੱਚ ਦ੍ਰਿੜਾਈਆ। ਉਹ ਜੋ ਸ਼ੇਰਾਂ ਵਾਲੀ ਜਾਤ ਸ਼ਹਿਨਸ਼ਾਹ ਸ਼ਰਨਾਈਆ, ਜਿਸ ਵੇਲੇ ਕਲ ਆਵੇ ਅੰਧੇਰੀ ਰਾਤ, ਕਲਮਾਂ ਭੁੱਲੇ ਲੁਕਾਈਆ। ਖੇਲ ਹੋਵੇ ਚਾਰ ਕੁੰਟ ਦਹਿ ਦਿਸ਼ਾ ਸਮਝੇ ਕੋਈ ਨਾ ਬਾਤ। ਜਿੱਦਾਂ ਵਿੱਚੋਂ ਵਿੱਚੋਂ ਸਾਨੂੰ ਵੀ ਕਈਆਂ ਨੂੰ ਭੁਲੇਖਾ ਪੈ ਗਿਆ, ਇਹ ਵੇਦ ਵਿਆਸ ਲਿਖ ਕੇ ਗਿਆ ਸੀ।
ਫਲਗੁਣ ਕਹੇ ਵਿਧਾਨ ਨਹੀਂ ਇਹ ਵਾਧਾ, ਵਜ੍ਹਾ ਨਾਲ ਜਣਾਈਆ। ਉਹ ਕਹਿੰਦਾ ਕਿ ਕੀ ਵੇਦ ਵਿਆਸ ਲਿਖ ਕੇ ਗਿਆ ਸੀ ਕਿ ਜੇ ਪ੍ਰਮਾਤਮਾ ਨੂੰ ਤੁਸੀਂ ਦਾਦਾ ਸਮਝੋ, ਇਹ ਤੁਹਾਡੀ ਬਹੁਤ ਭੁੱਲ ਹੈ। ਜੋ ਸੰਸਾਰ ਭੁਲੇਖੇ ਵਿੱਚ ਦੁਨਿਆਵੀ ਨਾਂ ਲੈਂਦਾ ਸੀ, ਕੀ ਕਹਿੰਦਾ ਹੈ ਫਲਗੁਣ? ਜੇ ਪੂਰਨ ਸਿੰਘ ਸਮਝੋ ਦਾਦਾ, ਇਹ ਵੀ ਭੁੱਲ ਵਿਖਾਈਆ। ਜਿਸ ਦਾ ਪ੍ਰੇਮ ਸਭ ਨਾਲ ਸਾਂਝਾ, ਹਿੱਸਿਆਂ ਵਾਲੀ ਵੰਡ ਨਾ ਕੋਈ ਵੰਡਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਫਰਮਾਣਾ ਇੱਕ ਸੁਣਾਈਆ। ਕੀ ਫਰਮਾਣਾ ਸੁਣਾਇਆ? ਧੁਰ ਫਰਮਾਣਾ ਸੁਣੋ ਅਜੀਜ਼, ਬੱਚਿਓ ਦਿਆਂ ਸਮਝਾਈਆ। ਸਾਚੀ ਦੱਸ ਤਮੀਜ਼, ਤਵਾਂ ਦਿਆਂ ਗਵਾਈਆ। ਤੱਕੋ ਲਾ ਕੇ ਨੀਝ, ਨੇਤਰ ਅੱਖ ਖੁਲਾਈਆ। ਤੁਹਾਨੂੰ ਚਾਅ ਤੇ ਤੁਸੀਂ ਕਰੋ ਰੀਝ। ਤੁਹਾਨੂੰ ਚਾਅ ਹੈ ਕਿ ਅਮਰਜੀਤ ਸਿੰਘ ਦੇ ਘਰ ਬੇਟਾ ਹੋਇਆ ਹੈ, ਤੁਸੀਂ ਖੁਸ਼ੀਆਂ ਮਨਾਓ, ਪਰ ਮੈਂ ਜਗਤ ਦਾਦਾ ਨਹੀਂ। ਧਿਆਨ ਦਿੰਦੇ ਰਹੋ 2-3 ਮਿੰਟ। ਤੁਹਾਨੂੰ ਚਾਅ ਤੇ ਤੁਸੀਂ ਕਰੋ ਰੀਝ, ਰੀਝ ਦੇ ਅੱਗੇ ਪ੍ਰਭ ਨੂੰ ਲਓ ਮਨਾਈਆ। ਜੋ ਪ੍ਰੇਮ ਪਿਆਰ ਪ੍ਰੀਤੀ ਅੰਦਰ ਜਾਏ ਪਤੀਜ। ਜਿਹੜੀ ਸਾਡੀ ਡਿਊਟੀ ਲੱਗੀ ਹੈ, ਉਹਦੇ ਵਿੱਚ ਸਾਡੇ ਕੋਲ ਬਹੁਤ ਘਾਟ ਹੈ। ਜੋ ਪ੍ਰੇਮ ਪਿਆਰ ਪ੍ਰੀਤੀ ਅੰਦਰ ਜਾਏ ਪਤੀਜ, ਇੱਕੋ ਪਿਤਾ ਇੱਕੋ ਮਾਈਆ। ਜੇ ਗੁਰ ਪ੍ਰਣਾਲੀ ਦੀ ਸਮਝ ਲਓ ਤਰਤੀਬ, ਭਰਮ ਭੁਲੇਖਾ ਰਹੇ ਨਾ ਰਾਈਆ। ਜਨ ਭਗਤੋ ਤੁਸੀਂ ਪਾਤਸ਼ਾਹ, ਮੈਂ ਮੰਗਤਾ ਤੁਹਾਡਾ ਗਰੀਬ। ਇਹੋ ਜਿਹੜਾ ਹਨੂਮਾਨ ਮਿਲਿਆ, ਉਹ ਨਹੀਂ ਸਾਨੂੰ ਟਿਕਣ ਦਿੰਦਾ। ਜੋ ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ, ਅਸੀਂ ਉਸੇ ਗੱਲ 'ਚ ਹੀ ਬਾਹਾਂ ਖੜੀਆਂ ਕਰੀ ਜਾਂਦੇ ਹਾਂ ਕਿ ਅਸੀਂ ਦੱਸਾਂਗੇ। ਭਗਤੋ ਤੁਸੀਂ ਪਾਤਸ਼ਾਹ, ਮੈਂ ਮੰਗਤਾ ਤੁਹਾਡਾ ਗਰੀਬ, ਤੁਹਾਡੇ ਗੁਨਾਹਾਂ ਦਾ ਮਾਲਕ। ਇਸ ਗੱਲ ਨੂੰ ਅਸੀਂ ਯਾਦ ਨਹੀਂ ਕਰਦੇ ਕਿ ਉਹਨੇ ਕਿਰਪਾ ਕਰਕੇ ਸਾਡੇ ਗੁਨਾਹ ਮਾਫ ਕਰ ਦੇਣੇ ਆ। ਜੇ ਉਹ ਨਾ ਕਰੇ ਤੇ ਫਿਰ ਸਾਨੂੰ ਸੰਸਾਰ ਨੂੰ ਵੀ ਸ਼ਾਇਦ ਡੂੰਘੇ ਥਾਂ ਸੁੱਟ ਦੇਵੇ। ਤੁਹਾਡੇ ਗੁਨਾਹਾਂ ਦਾ ਮਾਲਕ, ਜਨਾਹ ਵਿੱਚੋਂ ਲਵਾਂ ਬਚਾਈਆ। ਤੁਸੀਂ ਮੰਗਤੇ ਨਹੀਂ, ਮੈਂ ਮੰਗਤਾ ਤੁਹਾਡੀ ਲੰਘ ਕੇ ਆਇਆ। ਸੱਚਖੰਡ ਨਿਵਾਸੀ ਹੋ ਕੇ ਪਰਮਾਤਮਾ ਕਹਿੰਦਾ, ਮੈਂ ਤੁਹਾਡੇ ਵਾਸਤੇ ਮਾਤ ਲੋਕ ਤੇ ਆਇਆ। ਇਹ ਗੁਰੂ ਅਵਤਾਰ ਗਵਾਹੀਆਂ ਦਿੰਦੇ ਗਏ ਸੀ ਕਿ ਉਹ ਆਪ ਤੁਹਾਡੇ ਵਾਸਤੇ ਆਵੇਗਾ। ਸੱਚਖੰਡ ਨਿਵਾਸੀ ਹੋ ਕੇ ਲੋਕ ਮਾਤ ਫੇਰਾ ਪਾਈਆ, ਕਿਸੇ ਗਿਆ ਨੀ ਮੰਦਰ ਮਸੀਤ, ਸੇਵ ਦਵਾਲਾ ਮਠ ਰਾਹ ਨਾ ਕੋਈ ਤਕਾਈਆ। ਜੁਗ ਚੌਂਕੜੀ ਦੀ ਤੁਹਾਡੀ ਲੱਗੀ ਪ੍ਰੀਤ, ਉਹਨੂੰ ਨਿਭਾਉਣ ਵਾਸਤੇ ਆਇਆ ਹਾਂ। ਪ੍ਰੀਤਮ ਹੋ ਕੇ ਤੋੜ ਨਿਭਾਈਆ। ਤੁਹਾਡੇ ਨਾਲੋਂ ਮੈਨੂੰ ਤੁਹਾਡੀ ਬਹੁਤੀ ਉਡੀਕ। ਤੁਸੀਂ ਬੀਤੇ ਦਿਨ ਗਿਣੋ, ਮੈਂ ਘੜੀ ਘੜੀ ਤੁਹਾਡਾ ਰਾਹ ਤਕਾਈਆ। ਸੱਚ ਪੁੱਛੋ ਮੈਂ ਤੁਹਾਡੇ ਅੰਦਰ ਸਦਾ ਨਜ਼ਦੀਕ। ਮੈਨੂੰ ਬਾਹਰੋਂ ਨਾ ਕੱਲਾ ਦੇਖੀ ਜਾਓ, ਮੈਂ ਤੁਹਾਡੇ ਅੰਦਰ ਵਸਦਾ, ਤਾਂ ਤੁਸੀਂ ਮੇਰੇ ਚਰਨਾਂ ਤੇ ਨਮਸਕਾਰ ਕਰਦੇ ਹੋ। ਸੱਚ ਪੁੱਛੋ ਮੈਂ ਤੁਹਾਡੇ ਅੰਦਰ ਸਦਾ ਨਜ਼ਦੀਕ, ਦੂਰ ਨੇੜਾ ਨਾ ਕੋਈ ਵਿਖਾਈਆ। ਇੱਕ ਸਾਡੇ ਅਗਾੜੀ ਹੋਰ ਸਵਾਲ ਰੱਖ ਦਿੱਤਾ, ਇਸ਼ਾਰਾ ਹੋ ਗਿਆ ਹੈ। ਇੱਕ ਲਾਈਨ ਪਰਮਾਤਮਾ ਨੇ ਦੱਸੀ ਕਿ ਤੁਸੀਂ ਮੈਨੂੰ ਦਾਦਾ ਸਮਝਦੇ ਜੇ। ਉਹ ਸੁਣਿਓ ਕਿ ਕੀ ਕਹਿੰਦਾ ਹੈ ਪਰਮਾਤਮਾ ਕਿ ਮੰਗਤਿਓ, ਤੁਹਾਨੂੰ ਹੋਈ ਖੁਸ਼ੀ ਕਿ ਪੁੱਤਰ ਹੋਇਆ ਹੈ ਅਮਰਜੀਤ ਸਿੰਘ ਦੇ ਘਰ, ਤੁਸੀਂ ਖੁਸ਼ੀਆਂ ਮਨਾ ਲਓ, ਮੇਰੇ ਤੇ ਤੁਸੀਂ ਸਾਰੇ ਪੁੱਤਰ ਹੋ। ਮੰਗਤਿਓ, ਤੁਹਾਨੂੰ ਹੋਈ ਖੁਸ਼ੀ, ਅਮਰਜੀਤ ਹੋਇਆ ਘਰ ਪੁੱਤਰ, ਵੱਜੀ ਇੱਕ ਵਧਾਈ ਆ। ਮੈਂ ਅਰਸ਼ਾਂ ਤੋਂ ਆਇਆ ਉੱਤਰ, ਉੱਤਰ ਪੂਰਬ ਪੱਛਮ ਦੱਖਣ ਆਪਣੀ ਧਾਰ ਚਲਾਈ ਆ। ਤੁਸੀਂ ਮੇਰਾ ਥੋੜ੍ਹਾ ਕਰੋ, ਮੈਂ ਤੁਹਾਡਾ ਬਹੁਤਾ ਕਰਾਂ ਸ਼ੁਕਰ। ਸ਼ਾਇਦ ਤੁਸੀਂ ਨਹੀਂ ਸਮਝੇ, ਮੈਂ ਦਿਆਂ ਸਮਝਾਈ ਆ। ਪਰਮਾਤਮਾ ਕਹਿੰਦਾ, ਦੱਸੋ ਮੈਂ ਕਿਹਨੂੰ ਨਾ ਚੁੱਕਾਂ ਕੁੱਛੜ। ਤੁਸੀਂ ਮੈਨੂੰ ਵਧਾਈਆਂ ਦਿੰਦੇ ਜੇ ਕਿ ਦਾਦੇ ਬਣ ਗਏ ਤੁਸੀਂ, ਤੁਹਾਡੇ ਘਰ ਪੋਤਰਾ ਹੋਇਆ। ਪਰਮਾਤਮਾ ਕਹਿੰਦਾ, ਦੱਸੋ ਮੈਂ ਕਿਹਨੂੰ ਨਾ ਚੁੱਕਾਂ ਕੁੱਛੜ, ਸਾਰੇ ਇੱਕੋ ਜਿਹੇ ਨਜ਼ਰੀ ਆਈ ਆ। ਉਹ ਮੈਂ ਨਾ ਕਿਸੇ ਦਾ ਚਾਚਾ ਤਾਇਆ ਤੇ ਨਾ ਕਿਸੇ ਦਾ ਫੁੱਫੜ। ਕਹਿੰਦਾ, ਮੈਂ ਸੱਚੀ ਗੱਲ ਦੱਸਦਾ, ਮੈਂ ਤਾਂ ਭਗਵਾਨ ਆ। ਇਹ ਤਾਂ ਮੈਂ ਤੁਹਾਡੇ ਮਨਾਂ ਚੋਂ ਭੁਲੇਖੇ ਕੱਢਣ ਵਾਸਤੇ ਪਰਮਾਤਮਾ ਬਣ ਕੇ ਮਾਤ ਲੋਕ ਤੇ ਪ੍ਰਗਟ ਹੋਇਆ ਹਾਂ। ਤੁਸੀਂ ਇਸ ਗੱਲ ਨੂੰ ਭੁੱਲ ਜਾਓ ਕਿ ਮੇਰੇ ਨਾਲ ਸੰਸਾਰੀ ਰਿਸ਼ਤੇਦਾਰੀਆਂ ਰੱਖੋ, ਮੈਂ ਭਗਵਾਨ ਹਾਂ। ਮੇਰੀਆਂ ਗੁਰੂ ਅਵਤਾਰ ਪੀਰ ਪੈਗੰਬਰ ਦੱਸਾਂ ਪਾਉਂਦੇ ਗਏ, ਮੈਂ ਤਾਂ ਉਹਨਾਂ ਦਾ ਕਰਕੇ ਮਾਤ ਲੋਕ ਤੇ ਆਇਆ ਹਾਂ। ਇੱਥੇ ਹੀ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬਹਾਰ ਸੰਗਤ ਤੋਂ ਮਾਫੀ ਮੰਗਦਾ ਕਿ ਕੋਈ ਵਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ।
ਸਭ ਨੂੰ ਸੁਮੱਤ ਬਖਸ਼ੇ, ਪਰਮਾਤਮਾ ਪਿਆਰ ਮੁਹੱਬਤ ਬਣਾ ਕੇ ਰੱਖੇ। ਪਰ ਲਿਖਤਾਂ ਪੜ੍ਹਨੀਆਂ, ਆਪਣੇ ਬੱਚਿਆਂ ਨੂੰ ਸੁਣਾਉਣੀਆਂ ਜਾਂ ਵੱਡਿਆਂ ਨੂੰ ਸੁਣਾਉਣੀਆਂ ਘਰ ਵਿੱਚ ਵੀ, ਇਹ ਬਹੁਤ ਜ਼ਰੂਰੀ ਹੈ ਕਿ ਜਿਨ੍ਹਾਂ ਨੇ ਲਿਖਤਾਂ ਨਹੀਂ ਪੜ੍ਹੀਆਂ, ਉਹ ਸ਼ਾਇਦ ਕਿਸੇ ਅਹੁਦੇ ਦੇ ਕਾਰਨ ਕਿਸੇ ਦੇ ਖਿਲਾਫ ਬੋਲਦੇ ਕਿ ਮੈਂ ਸ਼ਾਇਦ ਪਤਾ ਨਹੀਂ ਕਿਹੜਾ ਅਹੁਦਾ ਪਾ ਲੈਣਾ। ਵੀਰ ਜੀ ਜ਼ੋਰ ਦੇ ਰਹੇ ਕਿ ਜੈਕਾਰੇ ਲਾ ਦੇ, ਮੈਂ ਜੈਕਾਰੇ ਲਾਉਣ ਵਾਸਤੇ ਹੀ ਬੇਨਤੀ ਕੀਤੀ ਹੈ। ਪਰ ਮੈਂ ਅੱਗੇ ਇਹ ਬੇਨਤੀ ਕੀਤੀ ਸੀ ਕਿ ਕੋਈ ਘਰ ਦਾ ਹੀ ਉੱਠ ਪਏ ਕਿ ਕਿਸੇ ਦੇ ਖਿਲਾਫ ਬੋਲਣਾ ਇਹ ਕੋਈ ਸਾਡੀ ਸਿਆਸੀ ਗੱਲ ਨਹੀਂ ਹੈ, ਇਹ ਆਤਮਾ ਪਰਮਾਤਮਾ ਦੀ ਗੱਲ ਹੈ। ਆਉਣ ਵਾਲੇ ਪੀੜ੍ਹੀਆਂ ਵਿੱਚ ਇਹ ਕਹਾਣੀ ਚਲੇ ਜਾਵੇਗੀ ਕਿ ਇਸ ਪਰਿਵਾਰ ਦਾ ਕਿੱਥੇ ਲੇਖ ਜੁੜਿਆ ਸੀ। ਜਿਨ੍ਹਾਂ ਨੇ ਨੀਹਾਂ 'ਚ ਚਿਣਿਆ ਸੀ, ਉਹਨਾਂ ਦਾ ਲੇਖ ਅੱਜ ਤੱਕ ਜੁੜਿਆ ਆਉਂਦਾ ਹੈ। ਸਾਹਿਬ ਗੋਬਿੰਦ ਪਾਤਸ਼ਾਹ ਦਾ ਸੰਸਾਰ ਤੇ ਨਾਂ ਚੱਲਦਾ ਹੈ, ਉਹਦੇ ਨਾਲ ਗੰਗੂ ਦਾ ਵੀ ਚੱਲਦਾ ਹੈ। ਇਹ ਦੇਖਣਾ ਹੈ ਕਿ ਗੰਗੂ ਦਾ ਚੱਲਦਾ ਕਿਹੜੀ ਧਾਰ ਵਿੱਚ ਹੈ। ਇਹ ਗੱਲ ਪੱਲੇ ਬੰਨ੍ਹ ਕੇ ਰੱਖਣੀ ਹੈ ਕਿ ਸਿਫਤ ਵਿੱਚ ਆਉਣਾ ਹੈ ਭਗਵਾਨ ਦੀ, ਇਸ ਤੋਂ ਅੱਗੇ ਹੋਰ ਕੋਈ ਗੱਲ ਨਹੀਂ ਕਰਨੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।